ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਕਈ ਸੰਦ ਖੇਤੀਬਾੜੀ ਦੇ ਸੇਲ ਵਾਸਤੇ ਲੈ ਕੇ ਆਏ ਹਾਂ। ਪਹਿਲਾਂ ਜੀ ਫੋਰਡ 3600 tractor ਆ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੋਡੀਫਾਈ ਕੀਤਾ ਹੋਇਆ ਜੀ। ਏਰੀਆ ਰਈਆ ਬਿਆਸ ਅੰਮ੍ਰਿਤਸਰ ਏਰੀਆ ਦੇ ਵਿੱਚ ਇਹ tractor ਫੋਰਡ 3600 ਵਿਕਾਊ ਆ। ਰੇਟ 2,15,000 ਰੁਪਿਆ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 62837 97416। ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਨਹੀਂ ਹੁੰਦਾ ਜੀ, ਮੌਕੇ ਤੇ ਲੈਸ ਹੋ ਜਾਂਦਾ ਗਾ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਦੇਖਿਆ ਕਰੋ ਤੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਿਆ ਕਰੇ ਤੇ ਸਾਰੇ ਕਿਸਾਨ ਵੀਰ ਵੀਡੀਓ ਦਾ ਲਾਹਾ ਲੈ ਸਕਣ। ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਰੰਗ ਪੇਂਟ, ਚੰਗਾ ਰੰਗ ਪੇਂਟ ਕੀਤਾ ਹੋਇਆ tractor ਨੂੰ, ਸਾਰੀ ਅਸੈਸਰੀ ਨਾਲ ਨਵੀਂ ਲਾਈ ਹੋਈ ਹੈ ਜੀ। ਤੇ ਇੱਕ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਜੇ ਕੋਈ ਜਲੰਧਰ ਏਰੀਏ ਦੇ ਵਿੱਚ ਆਲੂ ਵਾਲੀ ਮੱਕੀ ਦੀ ਬਿਜਾਈ ਵਾਸਤੇ ਕਿਸੇ ਵੀਰ ਨੂੰ ਪਲਾਂਟਰ ਦੀ ਲੋੜ ਹੋਵੇ, ਕੋਈ ਚੰਗਾ ਫਾਰਮ ਹੋਵੇ, ਤਾਂ ਤੁਸੀਂ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ ਜੀ। ਅੱਗੇ ਜੀ ਟਰਾਲੀ 16 ਫੁੱਟੀ ਵਿਕਾਊ ਆ ਜੀ, 7 ਫੁੱਟ ਦੀ ਚੌੜਾਈ ਹੈ, ਡਬਲ ਟਾਇਰਾਂ ਦੇ ਵਿੱਚ ਆ। ਇਹ ਵੀ ਅੰਮ੍ਰਿਤਸਰ ਏਰੀਏ ਦੇ ਵਿੱਚ ਹੈ ਜੀ। ਇਹ ਵੀਰ ਨਵੀਆਂ ਟਰਾਲੀਆਂ ਬਣਾ ਕੇ ਸੇਲ ਕਰਦੇ ਆ। ਰੇਟ 3,20,000 ਰੁਪਿਆ ਜੀ। 98782 99783, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ। ਜਾਲੀ ਵਾਲਾ ਵਧੀਆ ਬੈੱਡ ਲੱਗਿਆ ਤੇ ਬਹੁਤ ਹੀ ਸੋਹਣੀ ਸ਼ੌਂਕ ਨਾਲ ਇਹ ਟਰਾਲੀ ਬਣਾਈ ਹੋਈ ਹੈ ਵੀਰਾਂ ਨੇ। 16 ਫੁੱਟੀ ਲੰਬਾਈ ਹੈ ਜੀ, 7 ਫੁੱਟ ਇਹਦੀ ਚੌੜਾਈ ਹੈ। ਏਰੀਆ ਅੰਮ੍ਰਿਤਸਰ ਸਾਹਿਬ। ਰੇਟ 3,20,000 ਰੁਪਏ ਡਿਮਾਂਡ ਆ। ਰੇਟ ਕੋਈ ਵੀ ਪੱਕਾ ਨਹੀਂ ਹੁੰਦਾ ਜੀ ਕਿਸੇ ਵੀ ਸਾਧਨ ਦਾ, ਇੱਕ ਮਾਲਕ ਵੀਰਾਂ ਵੱਲੋਂ ਰੱਖੀ ਗਈ ਡਿਮਾਂਡ ਹੁੰਦੀ ਹੈ। ਰੇਟ ਦੇਖ ਕੇ ਨਾ ਭੱਜਿਆ ਕਰੋ, ਫੋਨ ਕਰਕੇ ਸਾਰੀ ਜਾਣਕਾਰੀ ਗੱਲਬਾਤ ਫੋਨ ਤੇ ਇੱਕ ਵਾਰੀ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜਲੰਧਰ ਏਰੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜੇ ਕੋਈ ਇੱਧਰ ਚੰਗਾ ਫਾਰਮ ਤੁਹਾਡਾ ਹੈਗਾ ਜੀ ਆਲੂਆਂ ਦਾ, ਤਾਂ ਮੱਕੀ ਪਲਾਂਟਰ ਮੱਕੀ ਬਿਜਾਉਣ ਵਾਸਤੇ, ਤਾਂ ਤੁਸੀਂ ਜ਼ਰੂਰ ਦੱਸ ਸਕਦੇ ਹੋ ਜੀ, ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਜਲੰਧਰ ਏਰੀਏ ਵਾਲੇ ਵੀਰ ਜ਼ਰੂਰ ਸੰਪਰਕ ਕਰੋ ਜੀ। ਅੱਗੇ ਜੀ ਤੁੜੀ ਰੀਪਰ ਵਿਕਾਊ ਆ, 13 ਮਾਡਲ, 13 ਮਾਡਲ ਤੁੜੀ ਰੀਪਰ ਵਿਕਾਊ ਆ ਜੀ। ਰੇਟ 1,15,000 ਰੁਪਿਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਏਰੀਆ ਪਟਿਆਲਾ, ਪਿੰਡ ਸਿਮਰੋ।
ਸਿਮਰੋ ਪਿੰਡ ਦੇ ਵਿੱਚ ਇਹ ਤੁੜੀ ਰੀਪਰ ਵਿਕਾਊ ਆ। 94638 18363, 94638 18363 ਤੇ ਫੋਨ ਕਰਕੇ ਤੁੜੀ ਰੀਪਰ ਬਾਰੇ ਤੁਸੀਂ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, 13 ਮਾਡਲ ਹੈ, 13 ਮਾਡਲ ਹੈ ਇਹ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ WhatsApp number ਤੇ ਪ੍ਰੋਪਰ ਜਾਣਕਾਰੀ ਤੇ ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਅਸੀਂ ਤੁਹਾਡੀ ਐਡ ਆਪਣੇ ਚੈਨਲ Facebook ਤੇ, YouTube ਤੇ ਲਾਵਾਂਗੇ ਤੇ ਵੱਧ ਤੋਂ ਵੱਧ ਆਪਣੇ ਪੇਜ ਨੂੰ ਸਪੋਰਟ ਕਰੋ ਜੀ। ਤੇ ਜਲੰਧਰ ਏਰੀਆ ਵਾਲੇ ਵੀਰ ਜ਼ਰੂਰ ਸੰਪਰਕ ਕਰੋ ਜੀ। ਜੇ ਕਿਸੇ ਵੀਰ ਦਾ ਆਲੂਆਂ ਦਾ ਚੰਗਾ ਫਾਰਮ ਹੈਗਾ, ਮੱਕੀ ਬਿਜਾਉਣੀ ਹੈ ਕੋਈ 100-200 ਕਿੱਲਾ, ਤਾਂ ਤੁਸੀਂ ਸਾਡੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਨਵਾਂ ਮੱਕੀ ਪਲਾਂਟਰ ਮਾਸ਼ੀਓ ਕੰਪਨੀ ਦਾ ਲੈ ਕੇ ਤੁਹਾਡੇ ਦਰ ਹਾਜ਼ਰ ਹੋਵਾਂਗੇ। ਕਮੈਂਟ ਕਰ ਸਕਦੇ ਹੋ ਜਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਅੱਗੇ ਜੀ ਜੌਡੀਆਰ ਦੇ ਵੇਟ ਵਿਕਾਊ ਆ, ਏਰੀਆ ਬਾਜਾਖਾਨਾ ਭਗਤਾ ਭਾਈ ਕਾ ਦੇ ਕੋਲੇ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਜੌਡੀਆਰ ਦੇ ਵੇਟ ਆ ਜੀ, 98788 35462, 98788 35462। ਬਹੁਤ ਵਧੀਆ ਫਿਟਿੰਗ ਆ ਜੀ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ ਜੌਂਡੀਅਰ ਤੇ ਲਾਉਣ ਨੂੰ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਰੇਟ ਵੀਰ ਕਹਿੰਦੇ ਸੀ ਮੌਕੇ ਤੇ ਅਸੀਂ ਦੱਸ ਦਿਆਂਗੇ, ਇੱਕ ਵਾਰੀ ਫੋਨ ਤੇ ਗੱਲਬਾਤ ਜ਼ਰੂਰ ਕਰ ਲਿਓ। ਬਹੁਤ ਵਧੀਆ ਸਾਰਾ ਸਮਾਨ ਨਾਲ ਵੇਟਾਂ ਦਾ ਤੁਹਾਨੂੰ ਮਿਲੂਗਾ। ਬਹੁਤ ਵਧੀਆ ਫਿਟਿੰਗ ਦੇ ਵਿੱਚ ਇਹ ਵੇਟ ਵੀਰਾਂ ਦੇ ਬਣਵਾਏ ਹੋਏ ਆ ਜੀ, ਦੇਖ ਸਕਦੇ ਹੋ ਤੁਸੀਂ। ਜੌਂਡੀਅਰ tractor ਦੇ ਲੱਗਣ ਦੀ ਫਿਟਿੰਗ ਬਹੁਤ ਵਧੀਆ ਜੀ। ਏਰੀਆ ਬਾਜਾਖਾਨਾ ਭਗਤਾ ਭਾਈ ਕਾ ਦੇ ਨੇੜੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਭਰਾ ਨੇ ਵੇਟ ਲੈਣੇ ਹੋਣ ਤਾਂ ਤੁਸੀਂ ਜ਼ਰੂਰ ਸੰਪਰਕ ਕਰੋ ਜੀ। ਰੇਟ ਜਾਇਜ਼ ਆ, ਵੀਰ ਫੋਨ ਤੇ ਦੱਸ ਦੇਣਗੇ ਤੁਹਾਨੂੰ। ਤੇ ਆਪਣਾ WhatsApp number ਆ ਜੀ 98763 45622। ਇਸ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਕੋਈ ਵੀ ਚੀਜ਼ ਸੇਲ ਕਰ ਸਕਦੇ ਹੋ ਜੀ। 98763 45622 ਤੇ ਤੁਸੀਂ ਵੀਡੀਓ ਫੋਟੋਆਂ ਭੇਜ ਸਕਦੇ ਹੋ WhatsApp number ਤੇ ਸਾਡੇ ਤੇ। ਅੱਗੇ ਜੀ ਇੱਕ 16-7 ਦੀ ਟਰਾਲੀ ਹੋਰ ਵਿਕਾਊ ਆ ਜੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। 99142 35173, 99142 35173 ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਵੀਰਾਂ ਨੇ ਇਕੱਲੀ ਟਰਾਲੀ ਤੇ ਨੰਬਰ ਭੇਜਿਆ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਾਰੀ ਜਾਣਕਾਰੀ ਸਾਨੂੰ ਲਿਖ ਕੇ ਜਾਂ ਭੇਜਿਆ ਕਰੋ, ਤਾਂ ਜੋ ਅਧੂਰੀ ਜਾਣਕਾਰੀ ਨਾ ਭੇਜਿਆ ਕਰੋ ਜੀ। ਵੀਡੀਓ ਦੇਖਣ ਵਾਲੇ ਵੀਰਾਂ ਨੂੰ ਫਿਰ ਦਿੱਕਤ ਆਉਂਦੀ ਆ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ। ਟਰਾਲੀ ਬਹੁਤ ਸੋਹਣੀ ਹੈ ਜੀ, ਦੇਖ ਸਕਦੇ ਹੋ ਡਬਲ ਟਾਇਰਾਂ ਦੇ ਵਿੱਚ ਆ, 16 ਫੁੱਟ ਦੀ ਲੰਬਾਈ ਹੈ ਜੀ, 7 ਫੁੱਟ ਦੀ ਚੌੜਾਈ ਆ। 99142 35173 ਤੇ ਫੋਨ ਕਰਕੇ ਤੁਸੀਂ ਜਾਣਕਾਰੀ ਹੋਰ ਟਰਾਲੀ ਬਾਰੇ ਲੈ ਸਕਦੇ ਹੋ। ਵੀਰਾਂ ਨੇ ਇਕੱਲਾ ਫੋਨ ਨੰਬਰ ਭੇਜਿਆ ਸੀ।
ਟਰਾਲੀ ਬਹੁਤ ਹੀ ਵਧੀਆ ਹੈਵੀ ਵਜਨ ਦੇ ਵਿੱਚ ਬਣੀ ਹੋਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਅੱਗੇ ਆਪਣੇ ਕੋਲੇ 11 6.5 ਦਾ ਟਰਾਲਾ ਵਿਕਾਊ ਆ, ਡਬਲ ਟਾਇਰਾਂ ਦੇ ਵਿੱਚ ਆ, ਡਬਲ ਜੈਕ ਲੱਗਿਆ ਹੋਇਆ ਜੀ। 21 ਕੁਆਂਟਲ ਦਾ ਵਜਨ ਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਰੇਟ 1,40,000 ਰੁਪਿਆ। 98557 99130, 98557 99130। 21 ਕੁਆਂਟਲ ਵਜਨ ਆ ਜੀ, ਦੋ ਜੈਕ ਲੱਗੇ ਹੋਏ ਆ, ਡਬਲ ਟਾਇਰਾਂ ਦੇ ਵਿੱਚ ਆ, ਵਧੀਆ ਟਾਇਰ ਪਏ ਆ ਜੀ, ਵਧੀਆ ਬੈੱਡ ਲੱਗਿਆ ਹੋਇਆ। ਵਿੱਚੋਂ ਕੰਡੀਸ਼ਨ ਫਰਸ਼ ਦੀ ਤੁਸੀਂ ਦੇਖ ਸਕਦੇ ਹੋ, ਸਾਫ਼ ਆ ਜੀ। ਸਾਈਡਾਂ ਤੇ ਥੱਲੇ ਪੀਸ ਲੱਗੇ ਹੋਏ ਆ ਘੇਰੇ ਨਾਲ। ਬਾਕੀ ਟਰਾਲਾ ਤੁਹਾਡੇ ਸਾਹਮਣੇ ਆ ਜੀ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਰੇਟ 1,40,000 ਰੁਪਇਆ, ਮੌਕੇ ਤੇ ਮਾਣ ਤਾਨ ਹੋ ਜੂਗਾ। ਮਿੱਟੀ ਤੇ ਲਾਉਣ ਵਾਲੇ ਵੀਰਾਂ ਵਾਸਤੇ ਬਹੁਤ ਵਧੀਆ, ਉੱਤੇ ਗਾਡਣ ਵਾਲਾ ਇਹ ਟਰਾਲਾ ਜੀ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਟਰਾਲਾ ਤੁਹਾਡੇ ਸਾਹਮਣੇ ਆ। ਅੱਗੇ ਜੀ ਆਪਣੇ ਕੋਲੇ ਸੁਪਰ ਸੀਡਰ ਵਿਕਾਊ ਆ ਜੀ। ਰਾਜਾ ਕੰਪਨੀ ਦਾ 2022 ਮਾਡਲ ਸੁਪਰ ਸੀਡਰ, 8 ਫੁੱਟਾ। ਹਾਲਤ ਦੇਖ ਸਕਦੇ ਹੋ, ਵਧੀਆ ਸਾਫ਼ ਆ ਜੀ। 40-45 ਪੈਸੇ ਛੁਰੀਆਂ ਪਈਆਂ ਜੀ। ਰੇਟ 1,30,000 ਰੁਪਿਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। 7508300075, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਰਾਜਾ ਸੁਪਰ ਸੀਡਰ ਖਰੀਦ ਸਕਦੇ ਹੋ। 1,30,000 ਰੁਪਿਆ ਡਿਮਾਂਡ ਆ, ਰੇਟ ਮੌਕੇ ਤੇ ਲੈਸ ਹੋ ਜਾਊਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। 25-30 ਪੈਸੇ ਛੁਰੀਆਂ ਪਈਆਂ, ਕੰਮ ਦਿੰਦੀਆਂ ਵੀ ਆ ਤੇ ਬਦਲਣ ਵਾਲੀਆਂ ਵੀ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਭਰਾਵੋ। ਫੋਨ ਕਰਕੇ ਤੁਸੀਂ ਹੋਰ ਗੱਲਬਾਤ ਫੋਨ ਤੇ ਕਰ ਸਕਦੇ ਹੋ, ਰੇਟ ਬਾਰੇ ਗੱਲਬਾਤ ਕਰ ਸਕਦੇ ਹੋ। 1,30,000 ਡਿਮਾਂਡ ਆ ਜੀ। ਚਾਲੂ ਹਾਲਤ ਦੇ ਵਿੱਚ ਵਧੀਆ ਸੁਪਰ ਸੀਡਰ ਆ। ਐਮਰਜੈਂਸੀ ਵੀਰਾਂ ਨੇ ਵੇਚਣਾ ਗਾ। ਸਾਰਾ ਸਮਾਨ ਸੁਪਰ ਸੀਡਰ ਦਾ ਤੁਹਾਨੂੰ ਨਾਲ ਮਿਲ ਜੂਗਾ ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ। ਸੁਪਰ ਸੀਡਰ ਤੋਂ ਰੂਟਾਵੇਟਰ ਵੀ ਬਣ ਜਾਂਦਾ ਜੀ, ਡਾਲਾ ਵਗੈਰਾ ਤੁਹਾਨੂੰ ਸਾਰਾ ਸਮਾਨ ਨਾਲ ਮਿਲ ਜੂਗਾ।
11 ਪੋਰੀ ਕਣਕ ਬਿਜਾਈ ਮਸ਼ੀਨ ਆ ਜੀ, 11 ਪੋਰੀ ਆ। ਰੇਟ 17,000, ਜੈਤੋ ਦੀ ਬਣੀ ਹੋਈ ਆ। 9417148607 ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। 11 ਪੋਰੀ ਮਸ਼ੀਨ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ। 9417148607, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। 11 ਪੋਰੀ ਹੈ ਜੀ, ਰੇਟ 17,000 ਰੁਪਿਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਬਹੁਤ ਹੀ ਵਧੀਆ ਸਾਫ਼ ਮਸ਼ੀਨ ਆ, 11 ਪੋਰੀ ਕਣਕ ਬਿਜਾਈ।
ਅੱਗੇ ਜੀ, ਜੇ ਕਿਸੇ ਵੀਰ ਭਰਾ ਨੇ 11 ਹਲ ਵੇਚਣੇ ਹੋਣ ਜੈਤੋ ਏਰੀਏ ਦੇ ਵਿੱਚ, ਤਾਂ ਵੀਰਾਂ ਨੂੰ ਜ਼ਰੂਰ ਦੱਸੋ, ਵੀਰਾਂ ਨੇ ਲੈਣੇ ਆ। 9779202140, 9779202140, ਇਸ ਨੰਬਰ ਤੇ ਫੋਨ ਕਰਕੇ ਜੇ ਕਿਸੇ ਵੀਰ ਭਰਾ ਨੇ ਚੰਗੇ 11 ਹਲ ਵੇਚਣੇ ਹੋਣ ਜੈਤੋ ਏਰੀਏ ਦੇ ਨੇੜੇ ਨੇੜੇ, ਤਾਂ ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ, ਵੀਰਾਂ ਨੂੰ ਦੱਸ ਸਕਦੇ ਹੋ। ਤੇ ਵੀਡੀਓ ਨੂੰ ਦੱਬ ਕੇ ਭਰਾਵੋ ਸ਼ੇਅਰ ਕਰ ਦਿਓ। ਸਾਰੇ ਵੀਰਾਂ ਨੂੰ ਬੇਨਤੀ ਆ, ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।